ਤਾਂ ਇਸ ਵਕਤ ਖੜੇ ਹਾਂ ਜੀ ਆਪਾਂ ਡੇਰਾ ਬਾਬਾ ਨਾਨਕ ਸ਼ਹਿਰ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਜਤਿੰਦਰ ਮਸੀਹ ਗੌਰਵ ਜੀ ਜੋ ਹੜ੍ਹ ਪੀੜਤ ਪਰਿਵਾਰ ਨੇ ਉਹਨਾਂ ਨੂੰ ਰਾਸ਼ਨ ਵੰਡਣ ਦੇ ਲਈ ਪਹੁੰਚੇ ਨੇ। ਸੋ ਜਾਣਦੇ ਹਾਂ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਜਾਣਦੇ ਹਾਂ ਇੱਥੇ ਦੇ ਲੋਕਾਂ ਦੇ ਹਾਲਾਤ ਵੀ। ਸੋ ਜੁੜੇ ਰਹੋ Today Post Punjabi ਦੇ ਨਾਲ। ਹਾਂਜੀ ਪ੍ਰਧਾਨ ਜੀ, ਅੱਜ ਡੇਰਾ ਬਾਬਾ ਨਾਨਕ ਵਿੱਚ ਪਹੁੰਚੇ ਹੋ, ਸੋ ਅੱਜ ਦੇ ਹਾਲਾਤ ਦੇਖਦੇ ਹੋਏ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਅਸੀਂ ਅ, ਡੇਰਾ ਬਾਬਾ ਨਾਨਕ ਕੁਲੀਆਂ ਵਾਲੇ ਮਹੱਲੇ ਔਰ ਹੋਰ ਵੀ ਵੱਖ-ਵੱਖ ਇਲਾਕਿਆਂ 'ਚ ਹੋ ਕੇ ਆਏ ਹਾਂ, ਜਿੱਦਾਂ ਘੋਨੇਵਾਲ ਪਿੰਡ ਹੋ ਗਿਆ, ਔਰ ਕੱਲ ਤੋਂ ਪਰਸੋਂ ਤੋਂ ਅਸੀਂ ਇਹ ਸੇਵਾ ਕਰ ਰਹੇ ਹਾਂ ਔਰ ਲਗਾਤਾਰ ਇਹ ਸੇਵਾ ਇੱਦਾਂ ਚੱਲਦੀ ਰਹੇਗੀ। ਔਰ ਸਾਡੀ ਟੀਮਾਂ ਜਿੱਦਾਂ ਕੱਲ ਵੀ ਔਰ ਅੱਜ ਵੀ ਅਜਨਾਲੇ ਦੇ ਵਿੱਚ ਵੀ ਟੀਮਾਂ ਕੰਮ ਕਰ ਰਹੀਆਂ, ਫਿਰੋਜ਼ਪੁਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ ਵੀ ਟੀਮਾਂ ਕਰ ਰਹੀਆਂ। ਸੋ ਸਾਡੇ ਆਤਮਿਕ ਪਿਤਾ ਪਾਸਟਰ ਅੰਕੁਰ ਯੂਸਫ ਨਰੂਲਾ ਜੀ, ਉਹਨਾਂ ਦੀ ਕਿਰਪਾ ਦੇ ਨਾਲ ਔਰ ਮੈਂ ਪੰਜਾਬ ਸਰਕਾਰ ਵੱਲੋਂ ਘੱਟ ਗਿਣਤੀ ਕਮਿਸ਼ਨ ਦਾ ਚੇਅਰਮੈਨ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਸੀ ਵੀ ਜਿਹੜੇ ਮੇਰੇ ਭੈਣ ਭਰਾ ਜਿਹੜੇ ਅ, ਪਿੰਡਾਂ ਦੇ ਵਿੱਚ ਉਹ ਉਡੀਕ ਕਰ ਰਹੇ ਨੇ ਵੀ ਸਾਡੇ ਅ, ਜਿਹੜੇ ਭੈਣ ਭਰਾ ਵਾ ਸਾਡੀ ਆ ਕੇ ਸਾਰ ਲੈਣਗੇ, ਅਸੀਂ ਅੱਜ ਉਹਨਾਂ ਦੇ ਵਿੱਚ ਗਏ ਆ। ਕਈ ਜਗ੍ਹਾ ਤੇ ਸਾਨੂੰ ਐਨਡੀਆਰਐਫ ਦਾ ਵੀ ਸਹਾਰਾ ਲੈਣਾ ਪਿਆ, ਉਹਨਾਂ ਦੀਆਂ ਬੋਟਾਂ ਦੇ ਵਿੱਚ ਜਾਣਾ ਪਿਆ। ਔਰ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਪੂਰਾ ਮੇਰਾ ਯੂਥ, ਮੇਰੇ ਭੈਣ ਭਰਾ ਅ, ਸਾਰੇ ਅੱਜ ਸੇਵਾ ਕਰ ਰਹੇ ਨੇ। ਆਪਣੇ ਮੋਢਿਆਂ ਤੇ ਅਸੀਂ ਰਾਸ਼ਨ ਚੁੱਕ ਕੇ ਲੈ ਕੇ ਜਾ ਰਹੇ ਹਾਂ। ਸੋ ਅ, ਧੰਨਵਾਦ ਕਰਦੇ ਹਾਂ ਪਰਮੇਸ਼ਵਰ ਦਾ ਵੀ ਐਡੀ ਵਧੀਆ ਸਾਨੂੰ ਟੀਮ ਮਿਲੀ ਆ। ਦੇਖੋ, ਅ, ਜਿਹੜੀ ਕੁਦਰਤੀ ਆਫਤਾਂ ਪੈ ਗਈ ਆ, ਇਹ ਕਿਸੇ ਦੇ ਵੀ ਅ, ਮਰਜ਼ੀ ਦੇ ਨਾਲ ਜਾਂ ਕਿਸੇ ਦੀ ਗਲਤੀ ਦੇ ਨਾਲ ਨਹੀਂ, ਇਹ ਕੁਦਰਤੀ ਆ। ਤੇ ਸਾਨੂੰ ਚਾਹੀਦਾ ਵਾ ਵੀ ਸਾਰੇ ਆਪਣੇ ਭੈਣ ਭਰਾਵਾਂ ਦੀ ਸਾਰ ਲੈਣੀ ਔਰ ਆਪਣੇ ਭੈਣ ਭਰਾਵਾਂ ਦੇ ਕੰਮ ਆਉਣਾ।
ਬਿਲਕੁਲ ਸਰ, ਜਿਸ ਤਰ੍ਹਾਂ ਦੇਖ ਸਕਦੇ ਹਾਂ ਕਿ ਹੁਣ ਵੀ ਬਾਰਿਸ਼ ਦਾ ਜੋ ਮੌਸਮ ਹੈ, ਬਾਰਿਸ਼ ਲਗਾਤਾਰ ਪੈ ਰਹੀ ਹੈ, ਸੋ ਕਿਤੇ ਨਾ ਕਿਤੇ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਦੇਖੋ, ਸਰਕਾਰ ਦੇ ਅ, ਆਪਣੇ ਤੌਰ ਤੇ ਕੰਮ ਚੱਲ ਰਹੇ ਨੇ। ਅੱਜ ਵੀ ਆਪਾਂ ਦੇਖ ਰਹੇ ਵੀ ਅ, ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਮੰਤਰੀ ਜਾ ਰਹੇ ਨੇ, ਐਮਐਲਏ ਸਾਹਿਬ ਸਾਡੇ ਸਾਰੇ ਲੱਗੇ ਹੋਏ ਨੇ। ਅ, ਸਰਕਾਰ ਵੀ ਆਪਣੇ ਤੌਰ ਤੇ ਕੰਮ ਕਰ ਰਹੀ ਆ, ਪਰ ਜਿੱਥੇ ਸਰਕਾਰ ਕਰ ਰਹੀ ਆ ਉੱਥੇ ਮੈਂ ਬੇਨਤੀ ਕਰਾਂਗਾ ਜਿਹੜੀ ਸਾਡੀਆਂ ਸਮਾਜਿਕ ਜਥੇਬੰਦੀਆਂ ਵਾ, ਸਾਡੀ ਜਿਹੜੀਆਂ ਅ, ਧਾਰਮਿਕ ਜਥੇਬੰਦੀਆਂ ਉਹਨਾਂ ਨੂੰ ਅੱਗੇ ਆ ਕੇ ਕੰਮ ਕਰਨ ਦੀ ਲੋੜ ਆ, ਕਿਉਂਕਿ ਜੇ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ ਤੇ ਦੁੱਖ ਜਿਹੜਾ ਵਾ ਵੰਡਿਆ ਜਾਏਗਾ। ਅਗਰ ਇਕੱਲਾ ਬੰਦਾ ਕੋਈ ਵੀ ਨਹੀਂ, ਨਾ ਕੋਈ ਸਰਕਾਰ ਇਕੱਲੀ ਕਰ ਸਕਦੀ ਆ ਤੇ ਨਾ ਹੀ ਕੋਈ ਇਕੱਲਾ ਇਨਸਾਨ ਕਰ ਸਕਦਾ ਵਾ, ਇਹ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੈ। ਔਰ ਸਾਡੇ ਅ, ਆਤਮਿਕ ਪਿਤਾ ਪਾਸਟਰ ਅੰਕੁਰ ਯੂਸਫ ਨਰੂਲਾ ਜੀ ਦਾ ਮੈਂ ਧੰਨਵਾਦ ਕਰਦਾ। ਜੇ ਅਸੀਂ ਕੋਵਿਡ 'ਚ ਦੇਖ ਲਈਏ ਤੇ ਕੋਵਿਡ ਦੇ ਵਿੱਚ ਵੀ, ਕੋਵਿਡ ਦੀ ਮਹਾਮਾਰੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਉਹਨਾਂ ਦਾ ਸੀ ਵੀ ਉਹਨਾਂ ਨੇ ਰਾਸ਼ਨ ਵੀ ਲੋਕਾਂ ਨੂੰ ਦਿੱਤਾ, ਕੋਵਿਡ ਕੋਵਿਡ ਜਿਹੜੇ ਸੈਂਟਰ ਵੀ ਬਣਾਏ, ਆਕਸੀਜਨ ਮਾਸਕ ਉਰੋਂ ਦਿੱਤੇ, ਆਕਸੀਜਨ ਕਨਸੈਂਟਰੇਟਰ ਉਹਨਾਂ ਨੇ ਦਿੱਤੇ, ਸੈਨੀਟਾਈਜ਼ਰ ਦਿੱਤੇ। ਅਗਰ ਹੁਣ ਆਪਾਂ ਦੇਖ ਲਈਏ ਤੇ ਹੁਣ ਵੀ ਅਗਰ ਪੰਜਾਬ ਦੇ ਉੱਪਰ ਹੜ੍ਹਾਂ ਦੀ ਆ ਜਿਹੜੀ ਵੱਡੀ ਇੱਕ ਆਫਤ ਆਈ ਆ, ਉਹਦੇ ਲਈ ਵੀ ਨਜਿੱਠਣ ਲਈ ਉਹ ਸਾਡਾ ਸਾਥ ਦੇ ਰਹੇ ਨੇ। ਅਗਰ ਪਿਛਲੇ ਸਮੇਂ ਦੇ ਵਿੱਚ ਚਲੇ ਜਾਈਏ, ਜੇ ਕੇਰਲਾ ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਉਦੋਂ ਵੀ ਦੋ ਕਰੋੜ ਰੁਪਇਆ ਦੇ ਕੇ ਉਹਨਾਂ ਨੇ ਸਾਨੂੰ ਭੇਜਿਆ ਸੀ। ਸੋ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਆਪਣੇ ਆਤਮਿਕ ਪਿਤਾ ਪਾਸਟਰ ਅੰਕੁਰ ਯੂਸਫ ਨਰੂਲਾ ਜੀ ਦਾ ਔਰ ਸਮੁੱਚੇ ਮਸੀਹ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ, ਆਪਣੇ ਭੈਣ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜੋ ਇਕੱਠੇ ਮਿਲ ਕੇ ਆਪਾਂ ਸੇਵਾ ਕਰ ਪਾ ਰਹੇ ਹਾਂ।
ਆਮ ਪਬਲਿਕ ਨੂੰ ਕੀ ਕਹਿਣਾ ਚਾਹੋ?
ਜਿਹੜੇ ਭੈਣ ਭਰਾ ਸਾਡੇ ਹਾਦਸਾਗ੍ਰਸਤ ਹੈਗੇ ਨੇ, ਉਹਨਾਂ ਨੂੰ ਤੇ ਮੈਂ ਕਹਿਣ ਕਹਿਣਾ ਚਾਹੁੰਦਾ ਵੀ ਤੁਹਾਨੂੰ ਘਬਰਾਉਣ ਦੀ, ਡਰਨ ਦੀ ਲੋੜ ਨਹੀਂ ਆ। ਸਾਰੀਆਂ ਸਮਾਜਿਕ ਜਥੇਬੰਦੀਆਂ ਵੀ ਕੰਮ ਕਰ ਰਹੀਆਂ, ਧਾਰਮਿਕ ਜਥੇਬੰਦੀਆਂ ਵੀ ਕੰਮ ਕਰ ਰਹੀਆਂ, ਸਰਕਾਰ ਵੀ ਇਸ ਚੀਜ਼ ਤੇ ਕੰਮ ਕਰ ਰਹੀ ਆ ਔਰ ਸਾਰਿਆਂ ਨੂੰ ਬਾਹਰ ਨਿਕਲ ਕੇ ਆਉਣਾ ਚਾਹੀਦਾ ਵਾ, ਸਾਰਿਆਂ ਦੀ ਮਦਦ ਕਰਨੀ ਚਾਹੀਦੀ ਆ। ਅੱਜ ਮੈਂ ਘੋਨੇਵਾਲ ਪਿੰਡ 'ਚ ਗਿਆ ਸਾਂ, ਉਹਨਾਂ ਦੇ ਮੈਨੂੰ ਜੋ ਵਿਊ ਮਿਲੇ ਆ ਜੀ, ਉਹ ਕਹਿੰਦੇ ਵੀ ਸਾਡੇ ਕੋਲ ਪੱਕਾ ਰਾਸ਼ਨ ਜਿਹੜਾ ਆਂਦਾ ਸੀ, ਪਕਾ ਕੇ ਇੱਕ ਟਾਈਮ ਅਸੀਂ ਖਾ ਲੈਂਦੇ ਸਾਂ ਤੇ ਫਿਰ ਸਾਰਾ ਦਿਨ ਅਸੀਂ ਭੁੱਖੇ ਰਹਿੰਦੇ ਸਾਂ। ਨਾ ਤਾਂ ਉਹ ਰਾਸ਼ਨ ਜ਼ਿਆਦਾ ਜਮ੍ਹਾਂ ਕਰ ਸਕਦੇ ਸੀ ਕਿਉਂਕਿ ਦੂਸਰੇ ਦਿਨ ਖਰਾਬ ਹੋ ਜਾਂਦਾ ਵਾ, ਔਰ ਸੁੱਕੇ ਰਾਸ਼ਨ ਦੀ ਉਹਨਾਂ ਨੇ ਬਹੁਤ ਜ਼ਿਆਦਾ ਲੋੜ ਸੀ, ਉਹ ਪ੍ਰੋਵਾਈਡ ਕਰਵਾਇਆ। ਔਰ ਕੁਛ ਉਹਨਾਂ ਦੀਆਂ ਮੰਗਾਂ ਵੀ ਸਾਡੇ ਕੋਲ ਆਈਆਂ ਵੀ ਜਿੱਦਾਂ ਤਰਪਾਲ ਉਹ ਕਹਿੰਦੇ ਸਾਨੂੰ ਮਿਲ ਜੇ, ਜਿੱਦਾਂ ਲੋਹੇ ਦੀਆਂ ਜਿਹੜੀਆਂ ਤਾਰਾਂ ਸਾਨੂੰ ਮਿਲ ਜਾਣ, ਔਰ ਹੋਰ ਜਿੱਦਾਂ ਮੱਛਰਾਂ ਦੇ ਲਈ ਜਿਹੜਾ ਆਕਸੀ ਆਪਣਾ ਹੁੰਦਾ ਵਾ ਸਮਾਨ ਸਾਰਾ, ਓਡੋਮੈਕਸ ਵਗੈਰਾ, ਉਹ ਵੀ ਅਸੀਂ ਲੈ ਕੇ ਆਏ ਹਾਂ ਅੱਜ ਉਹਨਾਂ ਲਈ, ਔਰ ਉਹ ਕੋਸ਼ਿਸ਼ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਦੇ ਅਸੀਂ ਕੰਮ ਆ ਸਕੀਏ।
ਠੀਕ ਹੈ ਜੀ।
ਧੰਨਵਾਦ।